ਇਮੀਗ੍ਰੇਸ਼ਨ ਦੀ ਕ੍ਰੈਕਡਾਊਨ ਦੇ ਵਿੱਚ ਰਾਸ਼ਟਰਪਤੀ ਟਰੰਪ ਹੁਣਾਂ ਦੇ ਦੁਆਰਾ 43 ਮੁਲਕਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਆ ਵੀ ਉਹਨਾਂ ਦੇ ਉੱਤੇ ਕਿਸੇ ਨਾ ਕਿਸੇ ਤਰੀਕੇ ਦਾ ਟਰੈਵਲ ਬੈਨ ਲੱਗੇਗਾ। ਉਹਨਾਂ ਨੂੰ ਤਿੰਨ ਟੀਅਰ ਸਿਸਟਮ ਦੇ ਵਿੱਚ ਰੱਖਿਆ ਗਿਆ ਆ, ਜਿਨ੍ਹਾਂ ਦੇ ਵਿੱਚ ਇੱਕ ਦੇ ਵਿੱਚ ਟੋਟਲੀ ਪੂਰੀ ਤਰ੍ਹਾਂ ਬੰਦ, ਇੱਕ ਦੇ ਵਿੱਚ ਥੋੜ੍ਹੀ ਜਿਹੀ ਖੁੱਲ੍ਹ ਤੇ ਜੇ ਥੋੜ੍ਹੀ ਜਿਹੀ ਹੋਰ ਜਿਹੜੀ ਖੁੱਲ੍ਹ ਆ ਉਹ ਰੱਖੀ ਗਈ ਆ। ਸੋ ਵਾਈਟ ਹਾਊਸ ਨੇ ਜਿਹੜੇ ਉਹਨਾਂ ਨੇ ਕਿਹਾ ਵੀ ਅਜੇ ਡਿਸੀਜਨ ਤਾਂ ਨਹੀਂ ਬਣਿਆ, ਪਰ ਇੱਕ ਡਰਾਫਟ ਦੇ ਬਾਰੇ ਜਿਹੜੀ ਚਰਚਾ ਹੈ ਇਸ ਟਾਈਮ ਬਹੁਤ ਜ਼ਿਆਦਾ ਚੋਖੀ ਜਿਹੜੀ ਇਸ ਦੇ ਬਾਬਤ ਚੱਲ ਰਹੀ ਹੈਗੀ ਆ। ਸੋ ਕਹਿੰਦੇ ਵੀ ਐਗਜ਼ੈਕਟਿਵ ਆਰਡਰ ਜਿਹੜੇ ਇਸ ਬਾਬਤ ਜਲਦ ਜਿਹੜਾ ਉਹ ਕੀਤਾ ਜਾ ਸਕਦਾ। ਸੋ ਰੈੱਡ ਲਿਸਟ ਦੇ ਵਿੱਚ 11 ਮੁਲਕ ਨੇ, ਯੈਲੋ ਲਿਸਟ ਦੇ ਵਿੱਚ 22 ਮੁਲਕ ਨੇ ਤੇ ਇਸੇ ਤਰੀਕੇ ਦੇ ਨਾਲ ਇੱਕ ਹੋਰ ਜਿਹੜੀ ਲਿਸਟ ਆ, ਪਰਪਲ ਲਿਸਟ ਆ ਜਾਂ ਉਹ ਤੋਂ ਥੱਲੇ ਵਾਲੀ ਜਿਹੜੀ ਲਿਸਟ ਆ, ਉਹ ਉਹਨਾਂ ਨੇ ਬਣਾਈ ਹੈਗੀ ਆ। ਸੋ ਯਾਦ ਹੋਊਗਾ ਰਾਸ਼ਟਰਪਤੀ ਟਰੰਪ ਉਹਨਾਂ ਦੇ ਪਹਿਲੇ ਕਾਰਜਕਾਲ ਦੇ ਵਿੱਚ ਵੀ ਇਸ ਤਰੀਕੇ ਦਾ ਜਿਹੜਾ ਬੈਨ ਆਇਆ ਸੀ, ਉਦੋਂ ਮੁਸਲਿਮ ਬੈਨ ਕਰਕੇ ਜਿਹੜਾ ਜ਼ਿਆਦਾ ਆ ਮਸ਼ਹੂਰ ਹੋਇਆ ਸੀ ਜਾਂ ਬਦਨਾਮ ਕਹਿ ਲਓ ਵੀ ਉਹ ਹੋਇਆ ਸੀਗਾ। ਪਰ ਇਸ ਵਾਰ 43 ਮੁਲਕਾਂ ਦੇ ਉੱਤੇ ਗਾਜ ਜਿਹੜੀ ਉਹ ਡਿੱਗਣ ਜਿਹੜੀ ਉਹ ਜਾ ਰਹੀ ਆ। ਸੋ ਹਾਲ ਦੀ ਘੜੀ ਕਨਫਰਮ ਨਹੀਂ ਆ, ਪਰ ਇਹ ਇੱਕ ਡਰਾਫਟ ਜਿਹੜਾ ਆ ਉਸ ਬਾਰੇ ਆਲਰੇਡੀ ਚਰਚਾ ਜਿਹੜੀ ਉਹ ਚੱਲ ਚੁੱਕੀ ਹੈਗੀ ਆ। ਤੇ ਹਰਜੋਤ ਸਿੰਘ ਜੀ, ਇਮੀਗ੍ਰੇਸ਼ਨ ਦੀਆਂ ਖਬਰਾਂ ਦੇ ਵਿੱਚ US ਦੇ ਵਿੱਚ ਜਿਹੜੇ ਇਮੀਗ੍ਰੇਸ਼ਨ ਅਟਰਨੀਜ਼ ਆ, ਅੱਜ ਬਹੁਤ ਸਾਰੀਆਂ ਨਿਊਜ਼ ਪੋਰਟਲ ਦੇ ਉੱਤੇ ਇਹ ਜਿਹੜੀ ਚਰਚਾ ਖਬਰ ਜਿਹੜੀ ਬਹੁਤ ਚਰਚਾ ਬਟੋਰ ਰਹੀ ਆ। ਇਮੀਗ੍ਰੇਸ਼ਨ ਅਟਰਨੀਜ਼ ਕਹਿੰਦੇ ਵੀ ਆਪਣੇ ਕਲਾਇੰਟਸ ਨੂੰ ਐਡਵਾਈਜ਼ ਕਰ ਰਹੇ ਆ, ਚਾਹੇ ਤੁਸੀਂ H1B visa holder ਆ, ਚਾਹੇ ਤੁਸੀਂ ਇੰਟਰਨੈਸ਼ਨਲ ਸਟੂਡੈਂਟ ਆ, ਇੱਥੋਂ ਤੱਕ ਕਿ ਗ੍ਰੀਨ ਕਾਰਡ ਹੋਲਡਰਸ ਨੂੰ ਵੀ ਜਿਹੜਾ ਉਹ ਕਹਿੰਦੇ ਵੀ ਹਦਾਇਤਾਂ ਦੇ ਰਹੇ ਆ ਵੀ ਭਾਈ ਟਰੈਵਲ ਨਾ ਹੀ ਕਰੋ। ਜੇ ਤੁਹਾਨੂੰ ਲੱਗਦਾ ਵੀ ਐਬਸੋਲੂਟਲੀ ਨੈਸੈਸਰੀ ਨਹੀਂ ਆ, ਵੀ ਬਹੁਤ ਜ਼ਿਆਦਾ ਜ਼ਰੂਰਤ ਨਹੀਂ ਆ, ਤਾਂ ਉਸ ਨੂੰ ਟਰੈਵਲ ਨਾ ਜਿਹੜਾ ਉਹ ਕਰੋ। ਇਹ ਜਿਹੜੇ ਅੱਜ ਟਾਈਮਜ਼ ਆਫ ਇੰਡੀਆ ਦੇ ਵਿੱਚ ਵੀ ਇੱਕ ਜਿਹੜੀ ਨਿਊਜ਼ ਇਸ ਬਾਬਤ ਲੱਗੀ ਆ। ਸਿਆਟਲ ਬੇਸਡ ਇਮੀਗ੍ਰੇਸ਼ਨ ਅਟਰਨੀ ਕਿਰਪਾ ਉਪਾਧਿਆਏ ਉਹ ਕਹਿੰਦੀ ਆ ਵੀ ਇਹ ਹੁਣ ਸੁਣਨ ਨੂੰ ਚਾਹੇ ਕਹਿੰਦੇ ਵੀ ਬੜੀ ਅਜੀਬ ਜਿਹੀ ਤੁਹਾਨੂੰ ਗੱਲ ਲੱਗੂਗੀ, ਜਿਹੜੇ ਵੀ ਕੋਈ ਫੋਰਨ ਨੈਸ਼ਨਲ ਆ, ਖਾਸ ਕਰਕੇ ਜਿਨ੍ਹਾਂ ਦਾ H1B ਜਾਂ F1 ਰੀਨਿਊਅਲ ਦੀ ਦੌਰ ਦੇ ਵਿੱਚੋਂ ਲੰਘ ਰਿਹਾ ਆ, ਤਾਂ ਉਹ ਕਹਿੰਦੇ ਵੀ ਜਾਣ ਤੋਂ ਪਹਿਲਾਂ ਦੋ ਤਿੰਨ ਵਾਰੀ ਜਿਹੜਾ ਉਹ ਸੋਚਣ। Eligibility requirements, interviewer waiver appointments, ਉਹ ਹੁਣ ਕਹਿੰਦੇ ਵੀ ਬਹੁਤ ਕੁਝ ਜਿਹੜੀਆਂ ਚੇਂਜਸ ਉਸ ਦੇ ਵਿੱਚ ਆ ਰਹੀਆਂ ਆ, ਜਿਹਦੇ ਕਰਕੇ ਤੁਹਾਨੂੰ ਇਸ ਤੇ ਕਰਕੇ ਮੁਸ਼ਕਲ ਜਿਹੜੀ ਉਹ ਉਸ ਦਾ ਸਾਹਮਣਾ ਜਿਹੜਾ ਉਹ ਕਰਨਾ ਪੈ ਸਕਦਾ। ਇਸੇ ਤਰੀਕੇ ਦੇ ਨਾਲ ਇੱਕ ਹੋਰ ਜਿਹੜੇ ਸਨੇਹਲ ਬੱਤਰਾ ਕਰਕੇ ਇੱਕ ਹੋਰ ਇਮੀਗ੍ਰੇਸ਼ਨ ਅਟਰਨੀ ਆ, ਕਹਿੰਦੇ ਵੀ ਵੀਜ਼ਾ ਅਪਾਇੰਟਮੈਂਟ ਦੇ ਵਿੱਚ ਡਿਲੇ ਇੰਨੀ ਕੁ ਜ਼ਿਆਦਾ ਵੀ ਜੇ ਤੁਸੀਂ ਬਾਹਰ ਜਾ ਕੇ ਇਦਾਂ ਫਸ ਜਾਂਦੇ ਆ ਤਾਂ ਹੋ ਸਕਦਾ ਵੀ ਜਿਹੜਾ ਤੁਹਾਡਾ ਚੱਲ ਰਿਹਾ ਵੀਜ਼ਾ ਇਵੈਂਚੁਅਲੀ ਉਹ ਕਿਤੇ ਲੈਪਸ ਨਾ ਹੋ ਜਾਵੇ। ਕੋਈ ਵੀ ਐਡਮਿਨਿਸਟ੍ਰੇਸ਼ਨ ਨੂੰ ਕਾਹਲੀ ਨਹੀਂ ਆ ਆਪਾਂ ਬੀਤੇ ਦਿਨਾਂ ਦੇ ਵਿੱਚ ਇਹ ਜਾਣਕਾਰੀ ਜਿਹੜੀ ਉਹ ਸਾਂਝੀ ਹੋਈ ਸੀਗੀ, ਦੱਸਿਆ ਸੀਗਾ ਵੀ ਕਈ ਐਮਬੈਸੀਜ਼ ਦੇ ਵਿੱਚ, ਕਈ ਕੌਂਸਲੇਟਸ ਦੇ ਵਿੱਚ ਵੀ ਇਹਨਾਂ ਨੇ ਲੋਕਾਂ ਨੂੰ ਫਾਇਰ ਕਰਨਾ ਹੈ ਜਾਂ ਉੱਥੋਂ ਬੰਦੇ ਕੁਛ ਜਿਹੜੇ ਉਹ ਵਾਪਸ ਬੁਲਾਉਣੇ ਸ਼ੁਰੂ ਕਰਨੇ ਆ। ਤੇ ਆਟੋਮੈਟਿਕਲੀ ਆ ਜਿੱਥੇ ਲੋਕ ਘਟਣਗੇ, ਕੰਮ ਕਰਨ ਦੀ ਜਿਹੜੀ ਸਪੀਡ ਆ ਉਹ ਵੀ ਆਪਣੇ ਆਪ ਉੱਥੇ ਜਿਹੜੀ ਸਪੀਡ ਸਲੋ ਹੋ ਜਾਊਗੀ। ਸੋ ਇਮੀਗ੍ਰੇਸ਼ਨ ਦੇ ਲੈਵਲ ਦੇ ਵਿੱਚ ਇਕੱਲਾ ਇਹ ਨਹੀਂ ਆ ਵੀ ਜਿਹੜੀ ਆਪਾਂ ਨੂੰ ਇਸ ਟਾਈਮ ਚੀਜ਼ ਨਜ਼ਰ ਆ ਰਹੀ ਆ ਵੀ ਹਾਂ ਇੱਥੇ ਬੰਦੇ ਫੜ ਲਏ, ਵਰਕ ਸਾਈਟ ਤੇ ਹੀ ਜਿਹੜਾ ਇਕੱਲਾ ਹੋ ਰਿਹਾ ਆ, ਜਾਂ 100 ਮੀਲ ਦੇ ਵਿੱਚ ਜਾਂ 400 ਮੀਲ ਦੇ ਵਿੱਚ ਜਾਂ ਜਿੱਦਾਂ ਵੀ ਜਿੱਥੇ ਮਰਜ਼ੀ ਜਿਹੜੀ ਉਹ ਛਾਪੇਮਾਰੀ ਹੋ ਰਹੀ ਆ, ਚੈੱਕ ਪੁਆਇੰਟਸ ਜਿਹੜੇ ਉਹ ਲੱਗ ਰਹੇ ਆ। ਇਨਫੈਕਟ ਜਿਹੜੀ ਲੀਗਲ ਵੇ ਆਫ ਇਮੀਗ੍ਰੇਸ਼ਨ ਆ ਉਸ ਨੂੰ ਵੀ ਉਹਦੇ ਵਿੱਚ ਵੀ ਜਿਹੜੀਆਂ ਬ੍ਰੇਕਾਂ ਆ ਉਹ ਕੱਸੀਆਂ ਆ ਜਿਹੜੀਆਂ ਉਹ ਜਾ ਰਹੀਆਂ ਆ। ਸੋ ਇਹਨਾਂ ਜੇ ਇਮੀਗ੍ਰੇਸ਼ਨ ਅਟਰਨੀਜ਼ ਦੀ ਜਿਹੜੀ ਉਹ ਮੰਨੀ ਜਾਵੇ ਤਾਂ ਉਹ ਕਹਿੰਦੇ ਵੀ ਭਾਈ ਜਾਣ ਤੋਂ ਪਹਿਲਾਂ ਦੋ ਵਾਰੀ ਚਾਰ ਵਾਰੀ ਸੋਚੋ, ਜੇ ਬਹੁਤ ਹੀ ਅੱਤ ਜ਼ਰੂਰੀ ਹੈ ਜਾਣਾ ਤਾਂ ਹੀ ਮੁਲਕ ਚੋਂ ਜਿਹੜਾ ਉਹ ਬਾਹਰ ਜਾਇਆ ਜਾਵੇ।
ਖਾਸ ਕਰਕੇ ਉਹ ਜਿਹੜੇ ਲੋਕ ਆ ਵਾਰ-ਵਾਰ ਅਮਰੀਕਾ ਨੂੰ ਛੱਡ ਕੇ ਇੰਡੀਆ ਜਾਂ ਹੋਰ ਕਿਤੇ ਜਾਂਦੇ ਹੈਗੇ ਆ, ਉਹਨਾਂ ਦੇ ਉੱਤੇ ਬਾਰਡਰਸ ਦੇ ਉੱਤੇ ਬਹੁਤ ਜ਼ਿਆਦਾ ਉਹਨਾਂ ਦੀ ਅੱਖ ਹੈਗੀ ਆ CBP ਦੀ, ਕਸਟਮ ਬਾਰਡਰ ਪ੍ਰੋਟੈਕਸ਼ਨ ਦੀ।
ਤੇ ਤਿੱਖੀ ਆ ਜੀ।
ਕਹਿੰਦੇ ਵੀ ਜੇ ਤੁਸੀਂ 180 ਦਿਨਾਂ ਤੋਂ ਬਾਹਰ ਰਹਿ ਗਏ ਆ ਤੇ ਬਾਰਡਰ ਪੈਟਰੋਲ ਵਾਲੇ ਤੁਹਾਨੂੰ ਐਂਟਰੀ ਤੁਹਾਡੀ ਡਿਨਾਈ ਕਰ ਸਕਦੇ ਹੈਗੇ। ਜੇ 1 ਸਾਲ ਤੋਂ ਵੱਧ ਹੋ ਗਿਆ ਤੇ ਤੁਹਾਡੇ ਤੇ ਰਿਮੂਵਲ ਆਰਡਰ ਲੱਗੂਗਾ। ਤੇ ਜੋ ਸੀਨੀਅਰ ਗ੍ਰੀਨ ਕਾਰਡ ਹੋਲਡਰਸ ਆ, ਉਹਨਾਂ ਦੀ ਸਟ੍ਰਿਕਟ ਸਿਕਿਉਰਿਟੀ ਹੈਗੀ ਆ US border.
Scrutiny.
ਹਾਂ ਜੀ ਹਾਂ, ਬਹੁਤ ਜ਼ਿਆਦਾ ਆ। ਸੋ ਅੰਡਰ ਕਹਿੰਦੇ ਇਮੀਗ੍ਰੇਸ਼ਨ ਤੇ ਨੈਸ਼ਨੈਲਿਟੀ ਐਕਟ, ਪਰਮਾਨੈਂਟ ਰੈਜ਼ੀਡੈਂਟ 180 ਦਿਨਾਂ ਤੱਕ ਬਾਹਰ ਰਹਿ ਸਕਦਾ ਹੈਗਾ, ਤੇ ਜੇ 180 ਦਿਨ ਤੋਂ ਜ਼ਿਆਦਾ ਹੋ ਗਏ, ਉਹਨਾਂ ਦੀ ਜ਼ਰੂਰੀ ਨਹੀਂ ਵੀ ਉਹਨਾਂ ਨੂੰ ਰੀਐਡਮਿਸ਼ਨ ਦਿੱਤੀ ਜਾਵੇ। ਸੋ ਅਟਾਰਨੀ ਇਹ ਕਹਿ ਰਹੇ ਆ, ਕਈਆਂ ਦੇ ਕੋਲੋਂ I-407 form sign ਕਰਾਏ ਜਾ ਰਹੇ ਆ ਵੀ ਹਾਂ, ਮੈਂ ਪਰਮਾਨੈਂਟ ਰੈਜ਼ੀਡੈਂਸੀ ਛੱਡ ਰਿਹਾ ਹੈਗਾ। ਸੋ ਉਹ ਸਾਈਨ ਨਾ ਕਰੋ। ਆਪਣੇ ਅਟਾਰਨੀ ਜੇ ਤਿਰਕੀਆਣਾ ਉਹਨਾਂ ਨੇ ਵੀ ਇਮੀਗ੍ਰੇਸ਼ਨ ਦੇ ਜਿਹੜਾ ਸ਼ੋਅ ਹੁੰਦਾ ਉਹਦੇ ਵਿੱਚ ਵਾਰ-ਵਾਰ ਤੁਹਾਨੂੰ ਦੱਸਿਆ ਸੀਗਾ। ਸੋ ਇਹ ਵੀ ਕੋਸ਼ਿਸ਼ ਕਰੋ 180 ਦਿਨਾਂ ਤੋਂ ਵੱਧ ਬਾਹਰ ਨਾ ਰਿਹਾ ਜਾਵੇ, ਤੇ ਨਹੀਂ ਤਾਂ ਇਹ ਇੱਕ ਤੁਹਾਡੇ ਲਈ ਬਹੁਤ ਵੱਡੀ ਪ੍ਰੋਬਲਮ ਹੋ ਸਕਦੀ ਹੈਗੀ ਆ। ਬਹੁਤ ਸਾਰੇ ਅਟਾਰਨੀ ਤਾਂ ਹੁਣ ਇਹ ਕਹਿ ਰਹੇ ਵੀ ਭਾਈ ਜੇ ਤੁਹਾਡੇ ਕੋਲ ਗ੍ਰੀਨ ਕਾਰਡ ਆ, ਲੰਮੇ ਸਮੇਂ ਤੋਂ ਰਹਿ ਰਹੇ ਆ, ਤੇ ਤੁਸੀਂ ਕੋਸ਼ਿਸ਼ ਕਰੋ ਜਲਦੀ ਤੋਂ ਜਲਦੀ ਸਿਟੀਜ਼ਨ ਬਣੋ।
ਸਹੀ ਗੱਲ ਆ।
ਅੱਜ ਦੀ ਡੇਟ ਦੇ ਵਿੱਚ ਇੱਕ ਦੋ ਖਬਰਾਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਗ੍ਰੀਨ ਕਾਰਡ ਦਾ ਕੋਈ ਮਤਲਬ ਨਹੀਂ ਹੈ ਅਮਰੀਕਾ ਦੇ ਵਿੱਚ, ਜਿਸ ਹਿਸਾਬ ਦੇ ਨਾਲ ਇਹਨਾਂ ਨੇ ਲੋਕਾਂ ਨੂੰ ਅਰੈਸਟ ਕੀਤਾ ਹੈਗਾ ਆ।
ਬਿਲਕੁਲ ਹਰਜੋਤ ਸਿੰਘ ਜੀ, ਇਸ ਦੇ ਵਿੱਚ ਦੱਸ ਦਈਏ ਵੀ ਹੁਣ ਭਾਈ ਜਿਨ੍ਹਾਂ ਨੂੰ 6 ਮਹੀਨੇ ਤੋਂ ਵੱਧ ਹੋ ਗਏ ਆ, ਹੁਣ ਇਹ ਚੀਜ਼।
ਸੁਣ ਰਹੇ ਆ, ਦੇਖ ਰਹੇ ਆ, ਇੱਕ ਰੀ ਐਂਟਰੀ ਪਰਮਿਟ ਹੁੰਦਾ ਆ, ਉਸ ਦਾ ਜਿਹੜਾ ਉਹ ਜ਼ਿਕਰ ਆ ਵੀਕਐਂਡ ਦੇ ਉੱਤੇ ਅਟਰਨੀ ਟਿਰਕਿਆਣਾ ਹੋਣਾਂ ਨੇ ਵੀ ਜਿਹੜਾ ਉਹ ਕੀਤਾ ਸੀਗਾ, ਦੱਸਿਆ ਸੀਗਾ ਕਿਸੇ ਦੇ ਸਵਾਲ ਦੇ ਜਵਾਬ ਦੇ ਵਿੱਚ। ਸੋ ਉਹਦੇ ਬਾਰੇ ਆਪਣੇ ਕਿਸੇ ਵਕੀਲ ਦੇ ਨਾਲ ਸਲਾਹ ਕਰਕੇ ਜਿਹੜੀ ਉਹ ਚਰਚਾ ਕਰੋ। ਜੇ ਕਿਸੇ ਦੇ ਕੋਈ ਬਜ਼ੁਰਗ ਮਾਪੇ ਜਾਂ ਉਹ ਆਪ 6 ਮਹੀਨੇ ਤੋਂ ਵੱਧ ਲੰਮਾ ਸਮਾਂ ਜਿਹੜਾ ਉਹ ਬਾਹਰ ਲਾ ਆਏ ਆ ਜਾਂ ਹੋ ਗਿਆ ਆ, ਕੋਈ ਮੈਡੀਕਲ ਐਮਰਜੈਂਸੀ ਪੈ ਗਈ ਸੀ ਜਾਂ ਕਿਸੇ ਤਰੀਕੇ ਦੀ ਕੋਈ ਵੀ ਐਮਰਜੈਂਸੀ ਪੈ ਗਈ ਸੀ, ਜੋ ਵੀ ਤੁਹਾਡੀ ਗੱਲਬਾਤ ਆ, ਜੋ ਵੀ ਕਹਾਣੀ ਆ, ਉਸ ਹਿਸਾਬ ਦੇ ਨਾਲ ਉਹਨਾਂ ਦੇ ਨਾਲ ਸ਼ੇਅਰ ਕਰਕੇ ਉੱਥੋਂ ਕੌਂਸਲੇਟ ਤੋਂ ਰੀ ਐਂਟਰੀ ਪਰਮਿਟ ਲੈ ਕੇ ਆਉਣ ਦੀ ਜਿਹੜੀ ਉਹ ਕੋਸ਼ਿਸ਼ ਕਰੋ, ਤਾਂ ਜੋ ਇਹ ਦੇਖੋ ਸਾਰਿਆਂ ਨੂੰ ਨਹੀਂ ਫੜ ਰਹੇ, ਇਹ ਵੀ ਨਾ ਕੋਈ ਹੋਵੇ ਬਾਅਦ ਚ ਕਹਿ ਵੀ ਦੇਖੋ ਜੀ ਇਹ ਤਾਂ ਕਹਿੰਦੇ ਵੀ ਹੁਣ ਤੁਸੀਂ ਜਾਇਓ ਨਾ। ਇਹ ਮੇਰਾ ਬਿਆਨ ਨਹੀਂ ਆ, ਇਹ ਹਰਜੋਤ ਭਾਈ ਦਾ ਬਿਆਨ ਨਹੀਂ ਆ, ਇਹ ਇੱਥੋਂ ਦੇ ਬਹੁਤ ਸਾਰੇ ਜਿਹੜੇ ਵਕੀਲ ਕਹਿ ਰਹੇ ਆ। ਇਹ ਉਹਨਾਂ ਦੇ ਕੋਲ ਅਖਤਿਆਰ ਹੈਗਾ ਆ ਕਿ ਜਿਹੜਾ ਫਸ ਗਿਆ ਉਹਨੇ ਹੀ ਰੋਣਾ ਆ, ਜਿਹੜਾ ਆ ਗਿਆ ਉਹਨੇ ਕਹਿਣਾ ਲੈ ਕੁਛ ਨਹੀਂ ਹੁੰਦਾ। ਸੋ ਤੁਸੀਂ ਇਸ ਚੱਕਰ 'ਚ ਨਾ ਪਿਓ ਵੀ ਹਾਂ ਵੀ ਚੱਲ ਕੋਈ ਨਹੀਂ ਰਿਸਕ ਲੈ ਕੇ ਦੇਖਾਂਗੇ। ਜੇ ਰਿਸਕ ਲੈ ਕੇ ਦੇਖਣਾ ਆ, ਫਿਰ ਉਹਦਾ ਜੋ ਵੀ ਨਤੀਜਾ ਨਿਕਲਣਾ ਤੁਹਾਨੂੰ ਆਪ ਹੀ ਜਿਹੜਾ ਉਸ ਦੇ ਵਿੱਚ ਜਿਹੜਾ ਉਹ ਝੱਲਣਾ ਪੈਣਾ। ਅਸੀਂ ਤੁਹਾਨੂੰ ਇਹ ਦੱਸ ਰਹੇ ਆ ਵੀ CBP ਵਾਲੇ ਤਿੱਖੇ ਹੋ ਰਹੇ ਆ, ਉਹ ਗ੍ਰੀਨ ਕਾਰਡ ਹੋਲਡਰ ਵੀ ਜਿਹੜੇ 180 ਦਿਨ ਤੋਂ ਵੱਧ ਬਾਹਰ ਲਾ ਕੇ ਆਉਂਦੇ ਆ, ਉਹਨਾਂ ਨੂੰ ਤਿੱਖੇ ਜਿਹੜੇ ਸਵਾਲ ਜਵਾਬ ਕਰ ਰਹੇ ਆ, ਕਾਹਤੇ ਸੀ, ਕਿਉਂ ਸੀ। ਅੱਗੇ ਜਿਹੜਾ ਉਹ ਫਿਰ ਅਫਸਰ ਦੀ ਮਰਜ਼ੀ ਆ, ਅਫਸਰ ਦੇ ਦਿਲ ਦੇ ਉੱਤੇ ਆ ਵੀ ਉਹਦੇ ਵਿੱਚ ਉਸ ਦਿਨ ਦਇਆ ਆ ਜਾਂ ਉਸ ਦਿਨ ਉਹ ਕਰੂਪ ਰੂਪ ਧਾਰ ਕੇ ਬੈਠਾ ਆ ਉੱਤੇ, ਉਹਦੇ ਹਿਸਾਬ ਦੇ ਨਾਲ ਜਿਹੜਾ ਉਹਨਾਂ ਨੇ ਫੈਸਲਾ ਜਿਹੜਾ ਉਹ ਕਰਨਾ ਆ। ਸੋ ਫਿਰ ਇਹ ਨਾ ਹੋਵੇ ਵੀ ਆਪਾਂ ਨੂੰ ਪਤਾ ਹੀ ਜਿਹੜਾ ਉਹ ਨਾ ਹੋਵੇ। ਸੋ ਤੁਹਾਡੀ ਜਾਣਕਾਰੀ 'ਚ ਵਾਧੇ ਲਈ ਆਪਾਂ ਤੁਹਾਨੂੰ ਦੱਸ ਰਹੇ ਹਾਂ ਵੀ ਇੱਥੇ ਆ ਜਿਹੜੀਆਂ ਚੀਜ਼ਾਂ ਇਸ ਟਾਈਮ ਨਾਲ ਚੱਲ ਰਹੀਆਂ ਆ। ਬਾਕੀ ਹੁਣ ਇਹ ਹੁਣ ਗ੍ਰੀਨ ਕਾਰਡ ਹੋਲਡਰ ਹਰਜੋਤ ਸਿੰਘ ਜੀ, ਮੰਨ ਲਓ ਇਹ ਹੁਣ 43 ਮੁਲਕਾਂ ਦੀ ਜਿਹੜੀ ਉਹਨਾਂ ਨੇ ਲਿਸਟ ਤਿਆਰ ਕਰਤੀ ਆ, ਪਿਛਲੀ ਵਾਰੀ ਵੀ ਇਦਾਂ ਹੀ ਹੋਇਆ ਸੀ, ਗ੍ਰੀਨ ਕਾਰਡ ਹੋਲਡਰ ਚੜੇ ਚੜੇ ਉਤਾਰਤੇ ਸੀ ਵਾਪਸ ਜਿਹੜੇ ਉਹਨਾਂ ਨੇ ਉਦੋਂ ਤੋਰੇ ਸੀਗੇ
ਖਾਸ ਕਰਕੇ ਈਰਾਨ ਤੋਂ ਆਪਾਂ ਨੂੰ ਪਤਾ ਹੈ ਵੀ ਜੇ ਤਰੀਕੇ ਆਣਾ ਉਹਨਾਂ ਨੇ ਵੀ ਦੱਸਿਆ ਸੀ।
ਜਿਨ੍ਹਾਂ ਮੁਲਕਾਂ ਤੇ ਬੈਨ ਲਾਇਆ ਸੀਗਾ ਜੀ।
ਸੋ ਅੱਜ ਦੀ USA today ਨੇ ਰਿਪੋਰਟ ਕੀਤਾ ਹੈਗਾ ਆ ਵੀ ਇੱਕ ਪ੍ਰੈਜ਼ੀਡੈਂਟ ਟਰੰਪ ਉਹਨਾਂ ਦਾ ਬੜਾ ਤਕੜਾ ਸਪੋਰਟਰ ਸੀ, ਵੋਟ ਵੀ ਉਹਨ ਪਾਈ ਸੀ, ਬ੍ਰੈਡਲੀ ਵਾਰਟਲ ਕਰਕੇ ਨਾਮ ਦੱਸਿਆ। ਕਹਿੰਦੇ ਵੀ ਉਹ ਆਪਣੀ ਹੋਣ ਵਾਲੀ ਵਾਈਫ ਦੇ ਨਾਲ ਕਮੀਲਾ ਮੁਨੋਜ਼ ਨਾਲ ਪੋਰਟੋ ਰੀਕੋ ਗਿਆ ਸੀ ਤੇ ਜਦੋਂ ਵਾਪਸ ਆ ਰਿਹਾ, ਕਸਟਮ ਵਾਲਿਆਂ ਨੇ ਪੁੱਛਿਆ ਵੀ ਭਾਈ ਤੁਸੀਂ ਸਿਟੀਜ਼ਨ ਆ? ਉਹ ਕਹਿੰਦੀ ਵੀ ਨਹੀਂ, ਮੈਂ ਸਿਟੀਜ਼ਨ ਨਹੀਂ, ਮੇਰਾ ਇਮੀਗ੍ਰੇਸ਼ਨ ਦਾ ਆਲਰੇਡੀ ਪੇਪਰ ਅਪਲਾਈ ਕੀਤਾ ਗਿਆ ਹੈਗਾ ਗ੍ਰੀਨ ਕਾਰਡ ਦੇ ਲਈ ਤੇ ਮੇਰਾ ਹਸਬੈਂਡ ਸਿਟੀਜ਼ਨ ਆ। ਕਹਿੰਦੇ ਵੀ ਨਹੀਂ, ਉਹਨੂੰ ਉੱਥੇ ਅਰੈਸਟ ਕਰ ਲਿਆ ਗਿਆ, ਅਰੈਸਟ ਕਰਕੇ ਉਹਨੂੰ ਅੰਦਰ ਰੱਖਿਆ ਗਿਆ, ਹਾਲਾਂਕਿ ਉਹਦਾ 12 ਸਾਲ ਦਾ ਬੱਚਾ ਵੀ ਸੀਗਾ। ਤੇ ਇੱਦਾਂ ਦੀਆਂ ਇੱਕ ਨਹੀਂ ਕਈ ਸਟੋਰੀਆਂ USA today ਨੇ ਜੋ ਛਾਪੀਆਂ ਹੈਗੀਆਂ। ਕਹਿੰਦੇ ਵੀ ਇੱਕ 50 ਸਾਲਾਂ ਦੇ ਕਰੀਬ ਬੀਬੀ ਸੀ ਜੋ 30 ਸਾਲਾਂ ਤੋਂ ਅਮਰੀਕਾ 'ਚ ਰਹਿੰਦੀ ਸੀ, ਅਮਰੀਕਨ ਸਿਟੀਜ਼ਨ ਨੂੰ ਮੈਰਿਡ ਸੀ, ਉਸ ਨੂੰ ਅਰੈਸਟ ਕੀਤਾ ਗਿਆ। ਇੱਕ 30 ਸਾਲਾਂ ਦੀ ਬੀਬੀ, ਉਹਦੇ ਕੋਲ ਪਰਮਾਨੈਂਟ ਲੀਗਲ ਰੈਜ਼ੀਡੈਂਸੀ ਸੀਗੀ, ਉਹਦਾ ਫਾਦਰ ਤੇ ਉਹਦੇ ਜਿਹੜੇ ਸਿਬਲਿੰਗਸ ਆ, ਭੈਣ ਭਰਾ, ਸਾਰੇ US citizen ਆ।
ਉਹ ਐਜ਼ ਏ ਟੀਨ USA ਦੇ ਵਿੱਚ ਆਈ ਸੀ, ਉਸ ਨੂੰ ਅਰੈਸਟ ਕੀਤਾ ਗਿਆ। ਇੱਕ ਯੂਰਪ ਦੀ ਬੀਬੀ, ਉਹ ਵੀ 30 ਸਾਲਾਂ ਦੇ ਲਾਗੇ ਛਾਗੇ ਆ, ਉਹ US citizen.
ਉਹ ਯੂਐਸ Citizen ਦੇ ਨਾਲ ਉਹਦੀ ਇੰਗੇਜਮੈਂਟ ਹੋਈ ਆ। ਉਹ ਕਿਤੇ ਪਹਿਲਾਂ ਵੀਜ਼ਾ ਓਵਰਸਟੇ ਕਰ ਗਈ ਸੀ, ਹੁਣ ਪੁਰਾਣੇ ਜਿਹੜੇ ਮੁੱਦੇ ਆ ਉਹ ਵੀ ਇਹ ਚੱਕ ਰਹੇ ਆ। ਸੋ ਤੁਹਾਡਾ ਜੇ ਕੋਈ ਪੁਰਾਣਾ ਕੋਈ ਇਸ਼ੂ ਹੈਗਾ ਆ ਇਮੀਗ੍ਰੇਸ਼ਨ ਨੂੰ ਲੈ ਕੇ, ਤਾਂ ਉਹ ਵੀ ਕਹਿੰਦੇ ਵੀ ਸਾਰਾ ਕੁਝ ਜਿਹੜਾ ਉਹ ਚੈੱਕ ਹੋ ਰਿਹਾ ਆ।
ਜੀ।
ਇੱਕ ਹੋਰ ਔਰਤ ਜਿਹੜੀ ਲੀਗਲ ਪਰਮਾਨੈਂਟ ਰੈਜ਼ੀਡੈਂਟ ਦੇ ਨਾਲ ਇੰਗੇਜ ਸੀਗੀ, ਉਹ ਉਹਨੂੰ ਰਹਿੰਦਿਆਂ ਨੂੰ 9 ਸਾਲ ਤੋਂ ਵੀ ਵੱਧ ਜਿਹੜਾ ਉਹ ਹੋ ਗਏ ਸੀਗੇ, ਉਹ ਵੀ ਜਿਹੜੀ ਉਹਨਾਂ ਨੇ ਡੱਕ ਦਿੱਤੀ। ਕਹਿੰਦੇ ਵੀ ਇਹ ਸਾਰੀਆਂ ਔਰਤਾਂ ਦੀ ਜਿਹੜੀ ਗੱਲ ਤੁਹਾਨੂੰ ਅਸੀਂ ਦੱਸੀ ਹੈ, ਕਿਸੇ ਦਾ ਕੋਈ ਕ੍ਰਿਮੀਨਲ ਰੈਕੋਰਡ ਨਹੀਂ ਸੀਗਾ। ਇਹ ਜਿਹੜਾ ਯੂਐਸ ਟੁਡੇ ਜਿਹੜਾ ਉਹ ਦੱਸ ਰਿਹਾ ਆ, ਨੈਸ਼ਨਲ ਲਾ ਐਨਫੋਰਸਮੈਂਟ ਰੈਕੋਰਡਸ ਦੇ ਮੁਤਾਬਕ ਉਹਨਾਂ ਨੇ ਜਿਹੜੀ ਜਾਣਕਾਰੀ ਜਿਹੜੀ ਉਹ ਦਿੱਤੀ ਹੈਗੀ ਆ। ਸੋ ਇਮੀਗ੍ਰੇਸ਼ਨ ਦੇ ਵਿੱਚ ਤਾਂ ਹੁਣ ਜਿਹੜਾ ਵੀ ਬੰਦਾ ਉੱਥੇ ਬੈਠਾ ਹੈ, ਜਿਹੜਾ ਵੀ ਤੁਹਾਨੂੰ ਸਕਰੀਨ ਕਰ ਰਿਹਾ ਆ, ਜਿਹੜਾ ਵੀ ਐਂਟਰੀ ਤੇ ਤੁਹਾਨੂੰ ਸਵਾਲ ਜਵਾਬ ਕਰ ਰਿਹਾ ਆ, ਉਹਦੇ ਮੂਡ ਦੇ ਉੱਤੇ ਹੀ ਜਿਹੜਾ ਹਰਜੋਤ ਸਿੰਘ ਜੀ ਬੜਾ ਹੁਣ ਲੱਗ ਰਿਹਾ ਵੀ ਉਹਨੇ ਕਿਸ ਤਰੀਕੇ ਦੇ ਨਾਲ ਇਸ਼ੂਜ਼ ਨੂੰ ਜਾਂ ਲਾਜ਼ ਨੂੰ ਉਹਨੇ ਕਿਸ ਤਰੀਕੇ ਦੇ ਨਾਲ ਐਨਫੋਰਸ ਕਰਨਾ ਆ। ਸੋ ਇਹਦੇ ਵਿੱਚ ਇਹ ਵੀ ਆ ਵੀ ਕਈਆਂ ਨੂੰ ਇਹਨਾਂ ਨੇ ਰੋਕ ਲੈਣਾ ਆ, ਕਈਆਂ ਦੇ ਨਾਲ ਧੱਕਾ ਹੋਣਾ ਆ ਤੇ ਕਈਆਂ ਨੇ ਜਿਹੜਾ ਉਹ ਬਚ ਕੇ ਵੀ ਜਿਹੜਾ ਉਹ ਨਾਲ ਜਿਹੜਾ ਉਹ ਨਿਕਲ ਆਉਣਾ ਆ। ਸੋ ਸਮੇਂ ਦੀ ਗੱਲ ਆ, ਮੌਕੇ ਦੀ ਗੱਲ ਆ ਵੀ ਉਹ ਕਿਹਦੇ ਨਾਲ ਕੀ ਹੋ ਰਿਹਾ। ਪਰ ਤੁਸੀਂ ਇਹਨਾਂ ਖਬਰਾਂ ਤੋਂ ਇਹ ਅੰਦਾਜ਼ਾ ਜਿਹੜਾ ਉਹ ਜ਼ਰੂਰ ਲਗਾ ਸਕਦੇ ਆ ਬਗੈਰ ਕਿਸੇ ਸ਼ੱਕ ਤੋਂ, ਬਗੈਰ ਕਿਸੇ ਦੁਵਿਧਾ ਤੋਂ ਵੀ ਇਹ ਪਾਲਿਸੀ ਕਿਸ ਪਾਸੇ ਵੱਲ ਨੂੰ ਜਿਹੜੀ ਉਹਨਾਂ ਨੇ ਵਧਾਈ ਹੋਈ ਆ, ਕਿਸ ਤਰੀਕੇ ਦੀ ਜਿਹੜੀ ਸਖਤੀ ਆ ਉਹ ਚਾਹੁੰਦੇ ਆ ਤੇ ਉਹ ਉਸ ਤਰੀਕੇ ਦੀ ਸਖਤੀ ਇਸ ਟਾਈਮ ਕਰ ਰਹੇ ਹੈਗੇ।
ਡੇਵਿਡ ਰੋਜ਼ਾਸ ਇੱਕ ਇਮੀਗ੍ਰੇਸ਼ਨ ਅਟਾਰਨੀ ਆ, ਜੋ ਉਹ ਬੀਬੀ ਮੁਨੋਜ਼ ਆ ਉਸ ਨੂੰ ਰਿਪਰੈਜ਼ੈਂਟ ਕਰਦੇ ਆ। ਉਹਨਾਂ ਨੇ ਕਿਹਾ ਵੀ anyone who is not a legal permanent resident or US citizen is at risk, period. ਸੋ ਕਹਿੰਦੇ ਵੀ ਉਹਨੂੰ ਹਰ ਇੱਕ ਨੂੰ ਖਤਰਾ ਹੈਗਾ, ਸੋ ਇਹ ਧਿਆਨ ਰੱਖੋ। ਜਿੱਦਾਂ ਦੀਆਂ ਸਟੋਰੀਆਂ ਆ ਰਹੀਆਂ ਹੈਗੀਆਂ, ਜਿਹੜਾ ਫੜ ਹੁੰਦਾ, ਜਿਹੜਾ ਨਿਊਜ਼ 'ਚ ਆ ਜਾਂਦਾ ਉਹਦਾ ਪਤਾ, ਜਿਹੜਾ ਨਿਊਜ਼ 'ਚ ਨਹੀਂ ਆਉਂਦਾ ਉਹਦਾ ਜਿਹੜਾ ਆ ਕੁਛ ਵੀ ਪਤਾ ਨਹੀਂ ਲੱਗਦਾ ਹੈਗਾ। ਪਿਛਲੇ ਹਫਤੇ ਆਪਾਂ ਤੁਹਾਡੇ ਨਾਲ ਡਿਸਕਸ ਕੀਤਾ ਸੀ ਕਿਸ ਤਰ੍ਹਾਂ ਕੈਨੇਡਾ ਦੀ ਇੱਕ ਬਿਜ਼ਨਸ ਵੂਮਨ ਤੇ ਐਕਟਰੈਸ, ਉਹਨੂੰ ਜਿਹੜਾ ਅਰੈਸਟ ਕੀਤਾ ਗਿਆ ਤੇ ਜੀ ਹਾਂ, ਬਿਲਕੁਲ, 12 ਦਿਨਾਂ ਬਾਅਦ ਉਹ ਫਾਈਨਲੀ ਹੁਣ ਛੁੱਟ ਗਈ ਹੈ, ਕਿਉਂਕਿ ਮੀਡੀਆ ਦੇ ਵਿੱਚ ਬਹੁਤ ਜ਼ਿਆਦਾ ਰੌਲਾ ਪਿਆ।
ਬੇੜੀਆਂ ਲਾਈਆਂ।
ਤੇ ਅਮਰੀਕਨ ਪਾਈ ਐਕਟਰੈਸ ਕਰਕੇ ਜੋ ਜਾਸਮੀਨ ਮੁੰਨੇ ਕਰਕੇ ਜਿਹਦਾ ਨਾਂ ਆ, ਉਹਦਾ ਬਿਜ਼ਨਸ ਸੀ ਅਮਰੀਕਾ ਦੇ ਵਿੱਚ ਤੇ ਉਹ ਸਮਹਾਉ ਕਿਤੇ ਨਾ ਕਿਤੇ ਉਹਦਾ ਇਮੀਗ੍ਰੇਸ਼ਨ ਦਾ ਕੋਈ ਵੀਜ਼ਾ ਰਿਵੋਕ ਹੋਇਆ ਸੀ ਤੇ ਉਹਨੂੰ ਪਤਾ ਨਹੀਂ ਸੀ, TN visa ਜਿਹੜਾ ਹੁੰਦਾ, ਕੈਨੇਡਾ ਦੀ ਸਿਟੀਜ਼ਨ ਸੀ। ਤੇ ਉਹ ਕਹਿੰਦੀ ਵੀ ਜਦੋਂ ਮੈਂ ਅਮਰੀਕਾ ਤੋਂ ਐਂਟਰ ਕਰਨ ਲੱਗੀ ਤੇ ਉਹਨਾਂ ਨੇ ਕਿਹਾ ਵੀ ਤੇਰੇ ਵੀਜ਼ੇ ਦੀ ਪ੍ਰੋਬਲਮ ਆ। ਕਹਿੰਦੀ ਮੈਂ ਕਿਹਾ ਠੀਕ ਆ ਵੀ ਓਕੇ।
ਵੀ ਮੈਂ ਫਿਰ ਦੁਬਾਰਾ ਕੀ ਟਰਾਈ ਕਰ ਲੈਂਦੀ। ਉਹ ਕਹਿੰਦੇ ਨਹੀਂ ਨਹੀਂ, ਤੂੰ ਹੁਣ ਜਾ ਨਹੀਂ ਸਕਦੀ, ਉਹਨੂੰ ਅਰੈਸਟ ਹੀ ਕਰ ਲਿਆ ਉੱਥੇ, ਵੀ ਨਹੀਂ ਤਾਂ ਤੁਸੀਂ ਐਂਟਰ ਨਾ ਹੋਣ ਦਿਓ ਉੱਥੋਂ, ਹਨਾ, ਉਹ ਤਾਂ
ਐਰੀਜ਼ੋਨਾ 'ਚ ਲੈ ਗਏ, ਦੇਖੋ ਬੇੜੀਆਂ ਪਾ ਕੇ, ਕੀ ਕੁਛ ਨਹੀਂ ਜਿਹੜਾ ਉਹਦੇ ਨਾਲ ਹੋਇਆ, ਧੱਕਾ ਆ ਜੀ ਇਹ। ਹੁਣ ਲਿਟਰਲੀ ਇਹ ਚੀਜ਼ ਜਿਹੜੀ ਉਹ ਚੱਲ ਰਹੀ ਆ। ਜਿਹੜੇ ਲੋਕ ਤੁਹਾਨੂੰ ਇਹ ਕਹਿੰਦੇ ਨਾ ਵੀ ਨਹੀਂ ਨਹੀਂ ਕੁਛ ਨਹੀਂ ਹੁੰਦਾ, ਉਹਨਾਂ ਨੂੰ ਇਹ ਜਾਂ ਖਬਰਾਂ ਦੱਸੋ ਤੇ ਜਾਂ ਜਿੰਨੇ ਦੇਰ ਤੱਕ ਕਿਸੇ ਦੇ ਨਾਲ ਜਾਂ ਉਹਨਾਂ ਦੇ ਨਜ਼ਦੀਕੀ ਦੇ ਨਾਲ ਜਿੰਨੇ ਤੱਕ ਕਿਸੇ ਦੇ ਬੀਤਦੀ ਨਹੀਂ ਨਾ, ਉਨੀ ਦੇਰ ਤੱਕ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਈ ਲੋਕਾਂ ਨੂੰ। ਸੋ ਤੁਸੀਂ ਭਾਈ ਦੇਖ ਕੇ ਅੱਜ ਜੋ NEWS ਵਗੈਰਾ ਚੱਲ ਰਹੀ ਆ, ਉਹਦੇ ਹਿਸਾਬ ਦੇ ਨਾਲ ਹੀ ਤੁਸੀਂ ਆਪਣਾ ਫੈਸਲਾ ਲੈਣਾ। ਬਾਕੀ ਤੁਹਾਡੀ ਆਪਣੀ ਲਾਈਫ ਆ, ਫੈਸਲੇ ਤੁਹਾਡੇ ਆਪਣੇ ਆ, ਰਿਸਕ ਤੁਹਾਡੇ ਸਾਰਿਆਂ ਦੇ ਜਿਹੜੇ ਉਹ ਆਪੋ ਆਪਣੇ ਹੀ ਹੁੰਦੇ ਆ।
ਬਾਕੀ ਕਿਸੇ ਦੇ ਕੋਲ ਕੋਈ ਕਿਸੇ ਤਰ੍ਹਾਂ ਦਾ ਕੋਈ ਨਾ ਕੋਈ ਜੋ ਉਹਨਾਂ ਦੇ ਉੱਤੇ ਕ੍ਰਿਮੀਨਲ ਜਾਂ ਮਿਸਡਮੀਨਰ ਜਾਂ ਕਿਸੇ ਤਰ੍ਹਾਂ ਦੀ ਜੇਲ੍ਹ ਦਾ ਕੁਛ ਨਾ ਕੁਛ ਹੈਗਾ ਆ, ਉਹਨਾਂ ਨੂੰ ਬੜਾ ਧਿਆਨ ਰੱਖਣ ਦੀ ਜ਼ਰੂਰਤ ਹੈਗੀ ਆ। ਸੈਂਟਾ ਰੋਜ਼ਾ ਤੋਂ ਖਬਰ ਆ ਰਹੀ ਵੀ ਆਈਸ ਏਜੰਟ ਨੇ ਪਲੇਨ ਕਲੋਥ ਕੱਪੜਿਆਂ ਦੇ ਵਿੱਚ ਇੱਕ ਬੰਦੇ ਨੂੰ ਅਰੈਸਟ ਕੀਤਾ ਜਦੋਂ ਹੀ ਉਹਨੂੰ ਜੇਲ੍ਹ ਤੋਂ ਛੱਡਿਆ ਗਿਆ।
ਅੱਛਾ, ਬਾਹਰ ਹੀ ਖੜੇ ਸੀਗੇ?
ਜੀ ਹਾਂ, ਅੱਜ ਦਾ ਇਹ ਫੌਕਸ ਰਿਪੋਰਟ ਕਰ ਰਿਹਾ ਸੈਂਟਾ ਰੋਜ਼ਾ ਤੋਂ। ਸਨੋਮਾ ਕਾਉਂਟੀ ਦੇ ਆਫੀਸ਼ੀਅਲਸ ਨੇ ਰਿਪੋਰਟ ਕੀਤਾ ਵੀ ਆਈਸ ਏਜੰਟਸ ਨੇ ਕਾਉਂਟੀ ਦੀ ਜਿਹੜੀ ਪ੍ਰੋਬੇਸ਼ਨ ਡਿਪਾਰਟਮੈਂਟ ਆ, ਉਹਦੀ ਲੌਬੀ ਚੋਂ ਹੀ ਉਹਨੂੰ ਚੱਕ ਲਿਆ ਸੈਂਟਾ ਰੋਜ਼ਾ ਦੇ ਵਿੱਚ। ਤੇ ਪਲੇਨ ਕਲੋਥ ਬੰਦੇ ਸੀਗੇ ਤੇ ਅਡਲਟ ਡਿਵੀਜ਼ਨ ਜੋ ਉਹਨਾਂ ਦੀ 600 ਐਡਮਿਨਿਸਟ੍ਰੇਸ਼ਨ ਡਰਾਈਵ ਦੇ ਉੱਤੇ ਹੈਗੀ ਆ, ਉੱਥੋਂ ਉਹ ਚੱਕਿਆ ਗਿਆ ਹੈਗਾ। ਉਹਨਾਂ ਨੇ ਉਹਨਾਂ ਨੂੰ ਦੱਸਤਾ ਵੀ ਹਾਂ, ਅਸੀਂ ਇਮੀਗ੍ਰੇਸ਼ਨ ਵਾਲੇ ਹੈਗੇ ਆ, ਹਾਲਾਂਕਿ ਕੋਈ ਉਹਨਾਂ ਨੇ ਕਿਸੇ ਤਰ੍ਹਾਂ ਦੀ ਵਰਦੀ ਵਗੈਰਾ ਨਹੀਂ ਪਾਈ ਹੋਈ ਸੀਗੀ। ਸੋ ਇੱਦਾਂ ਵੀ ਜਿਹੜੇ ਲੋਕ ਆ, ਹਾਲਾਂਕਿ ਜੇਲ੍ਹ ਚੋਂ ਛੱਡਿਆ ਗਿਆ, ਉੱਥੋਂ ਹੀ ਉਹ ਚੱਕ ਕੇ ਲੈ ਗਏ ਹੈਗੇ।
ਹਰਜੋਤ ਸਿੰਘ ਜੀ, ਇਹ ਵੀ ਨਾ ਹੁਣ ਵੀਕਐਂਡ ਦੇ ਉੱਤੇ ਬਹੁਤ ਸਾਰੇ ਲੋਕ ਗੁਰੂ ਘਰਾਂ 'ਚ ਮਿਲਦੇ ਆ, ਆਪਸ 'ਚ ਮਿਲਦੇ ਆ, ਪ੍ਰੋਗਰਾਮਾਂ 'ਤੇ ਮਿਲਦੇ ਆ। ਕਈਆਂ ਦੇ ਮਨਾਂ ਦੇ ਵਿੱਚ ਇਹ ਗੱਲ ਆ ਵੀ ਲੈ ਪਿਛਲੀ ਵਾਰੀ ਵੀ ਤਾਂ 200-300 ਹੀ ਬੰਦਾ ਇਕੱਲਾ ਜਿਹੜਾ ਉਹਨੇ ਘੱਲਿਆ ਸੀ, ਕਿਹੜਾ ਕੋਈ ਫਰਕ ਪੈਂਦਾ ਹੈ। ਭਾਈ ਪੁੱਛ ਕੇ ਦੇਖੋ, 40,000 ਬੰਦਾ ਇਸ ਟਾਈਮ ਡਿਟੇਨ ਕਰਕੇ ਰੱਖਿਆ ਆ। ਤੁਹਾਨੂੰ ਕੀ ਲੱਗਦਾ ਆ ਵੀ ਉਹਦੇ ਵਿੱਚੋਂ ਇਹ ਵਾਪਸ ਨਹੀਂ ਕਰਨਾ ਚਾਹੁੰਦੇ ਹੋਣਗੇ? ਕੀ ਉਹ ਡਿਪੋਰਟ ਜਿਹੜੇ ਉਹਨਾਂ ਨੂੰ ਨਹੀਂ ਕਰਨਾ ਚਾਹੁੰਦੇ ਹੋਣਗੇ? ਇਹ ਤਾਂ ਕਾਨੂੰਨ ਨੇ ਹੱਥ ਬੰਨੇ ਆ ਜੇ ਟਰੰਪ ਪ੍ਰਸ਼ਾਸਨ ਦੇ। ਜੇ ਕਦੇ ਉਹਨਾਂ ਨੂੰ ਆ ਖੁੱਲ੍ਹ ਮਿਲ ਗਈ, ਜਿੱਦਾਂ ਹੁਣ ਪਹਿਲੀ ਆਪਾਂ ਖਬਰ ਕੀਤੀ ਸੀ ਨਾ ਵੀ ਕੋਰਟ ਆਰਡਰ ਦੇ ਬਾਵਜੂਦ ਵੀ ਉਹਨਾਂ ਨੂੰ ਵੈਨੇਜ਼ੁਏਲਾ ਵਾਲੇ ਜਿਹੜੇ ਗੈਂਗਸਟਰ ਆ, MS-13 ਵਾਲੇ ਜਿਹੜੇ ਗੈਂਗਸਟਰ ਆ, ਚੱਕ ਕੇ ਉਹਨਾਂ ਨੇ ਬਾਹਰ ਮਾਰੇ। ਉਹ ਜਿਹੜਾ 1798 ਦਾ ਕਾਨੂੰਨ ਆ ਨਾ ਏਲੀਅਨ ਵਾਲਾ, ਜਿਹੜਾ ਉਹਨਾਂ ਨੇ ਪੁਰਾਣਾ ਬਹੁਤ ਦੁਬਾਰਾ ਚਾਲੂ ਕੀਤਾ ਆ, ਉਹਦੇ ਵਿੱਚ ਇਹ ਮੱਦ ਹੈਗੀ ਆ, ਜਿਹੜਾ ਤੁਹਾਨੂੰ ਲੱਗਦਾ ਵੀ ਮੁਲਕ ਦੇ ਲਈ ਖਤਰਾ ਆ, ਵਿਦਆਊਟ ਐਨੀ ਹੀਅਰਿੰਗ ਉਹਨੂੰ ਜਿਹੜਾ ਉਹ ਤੁਸੀਂ ਡਿਪੋਰਟ ਕਰ ਸਕਦੇ ਆ। ਸੋ ਇਹਨਾਂ ਗੈਂਗਸਟਰਸ ਨੂੰ ਉਸੇ ਧਾਰਾ ਦੇ ਅਧੀਨ ਜਿਹੜਾ ਉਹਨਾਂ ਨੇ ਅਲ ਸਲਵਾਡੋਰ ਦੇ ਵਿੱਚ ਜਾ ਕੇ ਸਿੱਟਿਆ ਹੈਗਾ ਆ। ਸੋ ਸਾਰਿਆਂ ਦੇ ਉੱਤੇ ਉਹ ਲਾਗੂ ਨਹੀਂ ਹੋਣੀ, ਇਹ ਵੀ ਗੱਲ ਤੁਹਾਡੀ ਇਹ ਵੀ ਗੱਲ ਜਿਹੜੀ ਉਹ ਪੱਕੀ ਆ। ਪਰ ਇਹ ਆ ਵੀ ਇਸ ਟਾਈਮ ਬਹੁਤ ਹੀ ਕਰੜੇ ਹੱਥਾਂ ਦੇ ਨਾਲ ਇਮੀਗ੍ਰੇਸ਼ਨ ਨੂੰ ਲੈ ਕੇ ਜਿਹੜਾ ਟਰੰਪ ਪ੍ਰਸ਼ਾਸਨ ਜਿਹੜਾ ਉਹ ਕਰ ਰਿਹਾ ਆ। ਪ੍ਰਾਈਵੇਟ ਪ੍ਰਿਜ਼ਨ ਵਾਲਿਆਂ ਦੀ ਹੁਣ ਚਾਂਦੀ ਹੋਣ ਵਾਲੀ ਆ।
ਇਸ ਪੂਰੇ ਜਿਹੜੇ ਮਾਮਲੇ 'ਚ। ਪ੍ਰਾਈਵੇਟ ਡਿਟੈਂਸ਼ਨ ਸੈਂਟਰ ਜਿਹੜੇ ਨਵੇਂ ਜਿਹੜੇ ਉਹ ਬਣਨਗੇ, ਜਿਹੜੇ ਆਲਰੇਡੀ ਚੱਲ ਰਹੇ detention centre at full capacity ਕਹਿੰਦੇ ਆ ਵੀ ਉਹ ਹੋ ਚੁੱਕੇ ਆ। ਬੰਦੇ ਫੜਨ ਨੂੰ ਵਾਈਟ ਹਾਊਸ ਵਾਲੇ ਝਿੜਕਾਂ ਮਾਰੀ ਜਾਂਦੇ ਆਈਸ ਵਾਲਿਆਂ ਨੂੰ ਵੀ ਤੁਸੀਂ 1000 1500 ਬੰਦਾ ਰੋਜ਼ ਦਾ ਕਿਉਂ ਨਹੀਂ ਫੜ ਰਹੇ? ਉਹ ਵੀ ਅਗਲੇ ਕਹਿੰਦੇ ਵੀ ਰੱਖੀਏ ਕਿੱਥੇ, ਕਿਹੜਾ ਮੋਢਿਆਂ ਤੇ ਪਾ ਪਾ ਕੇ ਰੱਖਣੇ ਆ ਅਸੀਂ, ਵੀ ਕੋਈ ਥਾਂ ਵੀ ਤਾਂ ਚਾਹੀਦੀ ਆ। ਤੇ ਉਹ ਚੀਜ਼ ਕਰਨ ਦੇ ਲਈ ਫਿਰ ਇਹਨਾਂ ਨੇ ਡਿਪੋਰਟ ਵੀ ਜਿਹੜੇ ਉਹ ਤੇਜ਼ੀ ਦੇ ਨਾਲ ਕਰਨ ਵਾਲੇ ਪਾਸੇ ਨੂੰ ਵੱਧ ਰਹੇ ਹੋਣਗੇ। ਜਿਹੜੇ ਕੋਈ ਪ੍ਰੋਸੈਸਿਸ ਦੇ ਵਿੱਚੋਂ ਚੱਲ ਰਹੇ ਆ, ਜਿਸ ਤਰੀਕੇ ਦੇ ਨਾਲ ਹੁਣ ਲੀਗਲ ਪ੍ਰੋਸੈਸ ਆ, ਉਹਨਾਂ ਨੂੰ ਹੁਣ ਫੋਲੋ ਕਰਨਾ ਪੈਣਾ ਆ ਤੇ ਜਿੱਦਾਂ ਜਿੱਦਾਂ ਉਹ ਹੋਈ ਜਾ ਰਹੇ ਆ, ਉਦਾਂ ਉਦਾਂ ਇਹ ਬਾਹਰ ਨੂੰ ਵੀ ਜਿਹੜਾ ਉਹ ਧੱਕਣ ਦੀ ਕੋਸ਼ਿਸ਼ ਕਰ ਰਹੇ ਆ। ਸੋ ਇਹ ਚੀਜ਼ ਕਹਿ ਕੇ ਆਪਾਂ ਦਿਲ ਨਾ ਬਹਿਲਾਈਏ ਵੀ ਪਿਛਲੀ ਵਾਰੀ ਉਹਨੇ ਇਦਾਂ ਕੀਤਾ ਸੀਗਾ, ਕਹਿੰਦਾ ਇਦਾਂ ਸੀਗਾ ਤੇ ਹੋਇਆ ਇਦਾਂ ਸੀਗਾ। ਸੋ ਇਹ ਸੋਚ ਕੇ ਇਹ ਨਾ ਕਰੋ ਵੀ ਕੱਲ ਨੂੰ ਜਿਹੜਾ ਰਗੜ ਹੋ ਗਿਆ, ਜਿਹੜਾ ਬੰਦਾ ਫਸ ਹੋ ਗਿਆ, ਪਤਾ ਉਸੇ ਨੂੰ ਹੀ ਲੱਗਦਾ ਆ ਵੀ ਬਣ ਉਹਦੇ ਨਾਲ ਕੀ ਗਿਆ ਹੈਗਾ ਜੀ।
ਸੋ ਇਦਾਂ ਦੀ ਸਿਚੁਏਸ਼ਨ ਬਣ ਰਹੀ ਹੈ ਵੀ ਦੇਖੋ, ਜਿਹੜੀ ਬਰਾਊਨ ਯੂਨੀਵਰਸਿਟੀ ਆ, ਬੜੀ ਅਮਰੀਕਾ ਦੀ ਮਸ਼ਹੂਰ ਯੂਨੀਵਰਸਿਟੀ ਆ, ਤੇ ਬਰਾਊਨ ਯੂਨੀਵਰਸਿਟੀ ਦੇ ਮੈਡੀਸਨ ਦੇ ਪ੍ਰੋਫੈਸਰ ਤੇ ਡਾਕਟਰ ਰਾਸ਼ਾ ਅਲਵੇ, ਲੈਬਨੀਜ਼ ਮੂਲ ਦੀ ਆ, ਉਹਨੂੰ ਕਸਟਮ ਐਂਡ ਬਾਰਡਰ ਪੈਟਰੋਲ ਵਾਲਿਆਂ ਨੇ ਪਿਕ ਕਰ ਲਿਆ। H1 ਵੀਜ਼ੇ ਦੇ ਉੱਤੇ, ਉਹ ਵੈਲਿਡ ਵੀਜ਼ਾ ਸੀ ਉਹਦਾ, ਤੇ ਉਸ ਨੂੰ ਕਹਿੰਦੇ 3 ਦਿਨ ਅੰਦਰ ਰੱਖਿਆ, ਬਾਅਦ ਦੇ ਵਿੱਚ ਉਹਨੂੰ ਜਿਹੜਾ ਆ ਡਿਪੋਰਟ ਕਰ ਦਿੱਤਾ ਗਿਆ ਹੈਗਾ। ਤੇ ਇਹ ਵੀ ਨਹੀਂ ਦੱਸਿਆ ਵੀ ਕੀ ਕਾਰਨ ਆ ਉਹਦਾ ਜਿਹੜਾ ਇਹ ਡਿਪੋਰਟੇਸ਼ਨ ਕੀਤੀ ਗਈ ਹੈਗੀ ਆ।